ਅੱਜ ਤੁਹਾਨੂੰ ਲੁਧਿਆਣਾ ਦੀ ਇੱਕ ਇਹੋ ਜਿਹੀ ਜਗ੍ਹਾ ਤੇ ਲੈ ਕੇ ਚ ਪਹੁੰਚੇ ਹਾਂ ਜਿੱਥੇ ਡਾਇਲਸਿਸ ਜਿਹੜੀ ਹੈ ਪੂਰੀ ਤਰ੍ਹਾਂ ਨਾਲ ਫ੍ਰੀ ਕੀਤੀ ਜਾਂਦੀ ਹੈ। ਇੱਥੇ ਤੁਹਾਨੂੰ ਨਾ ਤਾਂ ਕੋਈ ਡੋਨੇਸ਼ਨ ਬਾਕਸ ਨਜ਼ਰ ਆਊਗਾ ਔਰ ਨਾ ਹੀ ਇੱਥੇ ਕੈਸ਼ ਕਾਊਂਟਰ ਲੱਗਾ ਹੋਇਆ।
ਟੋਟਲ ਵੀਹ ਮਸ਼ੀਨਾਂ ਲੱਗੀਆਂ ਨੇ।
ਜੀ।
ਟੈਕਨੋਲੋਜੀ ਦੇ ਨਾਲ ਇੰਡੀਆ ਦਾ ਪਹਿਲਾ ਡਾਇਲਸਿਸ ਸੈਂਟਰ ਹੈ।
ਜੀ।
ਟੈਕਨੋਲੋਜੀ ਨਾਲ ਕਿਉਂ ਕਹਿ ਰਿਹਾ ਪਹਿਲਾ ਡਾਇਲਸਿਸ? ਇਹਦੇ 'ਚ ਪੰਜ ਫਿਲਟਰ, ਡਬਲ ਫਿਲਟਰ ਵਾਲੀ ਮਸ਼ੀਨਾਂ ਲੱਗੀਆਂ ਨੇ, ਜਿਹੜੀ ਕਿ ਕਿਸੇ ਵੀ ਫ੍ਰੀ ਡਾਇਲਸਿਸ ਸੈਂਟਰ 'ਚ ਨਹੀਂ ਲੱਗੀ।
ਜੀ। ਜੀ।
ਪੰਜਾਬ 'ਚ ਕਿਸੇ ਵੀ ਪ੍ਰਾਈਵੇਟ ਹਸਪਤਾਲ 'ਚ ਇਹ ਪੰਜ ਮਸ਼ੀਨਾਂ ਨਹੀਂ ਹੈਗੀਆਂ।
ਜੀ।
ਔਰ ਫਿਰ ਸਾਡੇ ਕੋਲ ਤਾਂ ਹੈਗੀਆਂ ਤੇ ਅਸੀਂ ਫ੍ਰੀ ਸੇਵਾ ਦੇ ਰਹੇ ਹਾਂ।
ਜੀ।
ਛੇ ਸਾਲ ਤੋਂ ਜਿਹੜੀ ਸੰਸਥਾ ਚੱਲ ਰਹੀ ਹੈ, ਕੋਵਿਡ ਵੀ, ਕੋਵਿਡ 'ਚ ਅਸੀਂ ਲੰਗਰ ਦੀ ਸੇਵਾ ਤਕਰੀਬਨ ਰੋਜ਼ ਦੀ ਚਾਰ ਪੰਜ ਹਜ਼ਾਰ ਬੰਦਿਆਂ ਦੀ ਦਿੱਤੀ।
ਜੀ।
ਸੈਕਿੰਡ 'ਚ ਅਸੀਂ ਆਕਸੀਜਨ ਦੀ ਤਕਰੀਬਨ ਚਾਲੀ ਆਕਸੀਜਨ ਸਿਲੰਡਰ ਤੇ ਪੰਤਾਲੀ ਮਸ਼ੀਨਾਂ ਜਿਹੜੇ ਕੰਸੈਂਟਰੇਟਰ ਸਾਡੇ ਕੋਲ ਸੀ।
ਜੀ। ਜੀ।
ਬੱਚੇ ਪੜ੍ਹ ਰਹੇ ਨੇ, ਤਕਰੀਬਨ ਇੱਕ ਸੌ ਪੱਚੀ ਬੱਚੇ ਪੜ੍ਹ ਰਹੇ ਨੇ, ਸੀ ਏ ਕਰ ਰਹੇ ਨੇ, ਡਿਗਰੀਆਂ ਕਰ ਰਹੇ ਨੇ।
ਜੀ। ਜੀ।
ਉਸ ਤੋਂ ਬਾਅਦ ਦੋ ਬੱਚੇ ਆਪਣਾ, ਇੱਕ ਬੱਚੀ ਡਾਕਟਰੀ ਕਰ ਰਹੀ ਹੈ, ਇੱਕ ਯੂ ਪੀ ਐਸ ਸੀ ਕਰ ਰਹੀ ਹੈ, ਆਈ ਪੀ ਐਸ ਬਣ ਰਹੀ ਹੈ ਕੁੜੀ।
ਜੀ। ਜੀ।
ਤੇ ਇਹ ਸੇਵਾ ਨਿਰੰਤਰ ਚੱਲ ਰਹੀਆਂ ਨੇ ਸਾਡੇ ਮੈਂਬਰਾਂ ਦੇ ਸਹਿਯੋਗ ਨਾਲ। ਦੇਖੋ, ਇੱਕ ਇਹੋ ਜਿਹਾ ਡਾਇਲਸਿਸ ਸੈਂਟਰ ਹੈ ਜਿੱਥੇ ਵੀਡੀਓ ਜਾਊਗੀ ਜਾਂ ਤੁਹਾਡੀ ਕੋਈ ਵੀਡੀਓ ਸ਼ੇਅਰ ਕਰਦਾ ਹੈਗਾ, ਕੋਈ ਮਰੀਜ਼ ਆਉਂਦਾ ਹੈ, ਸ਼ੇਅਰ ਕਰਨ ਨਾਲ ਨੂੰ ਪੁੰਨ ਮਿਲਣਾ, ਸਾਨੂੰ ਤਾਂ ਨਹੀਂ ਮਿਲਣਾ।
ਜੀ। ਜੀ, ਬਿਲਕੁਲ ਸਹੀ ਗੱਲ।
ਅਸੀਂ ਤਾਂ ਜੋ ਕਹਿਣਾ ਸੀ ਕਹਿ ਤਾ।
ਜੀ।
ਕੋਈ ਦਾਨੀ ਸੱਜਣ ਤੁਹਾਡੀ ਸ਼ੇਅਰ ਕਰਨ ਤੋਂ ਆ ਜਾਵੇ, ਉਹਦਾ ਪੁੰਨ ਕਿਹਨੂੰ ਮਿਲਣਾ?
ਜੀ।
ਦਾਨੀ ਨੂੰ ਤਾਂ ਮਿਲਣਾ ਹੀ ਮਿਲਣਾ। ਤੁਸੀਂ ਪੋਸਟ ਸ਼ੇਅਰ ਕੀਤੀ, ਤੁਹਾਡੇ ਥਰੂ ਆ ਰਿਹਾ।
ਜੀ।
ਸਾਡੇ ਮੈਂਬਰਾਂ ਨੇ ਤਾਂ ਇਕੱਠਾ ਜਿਹੜਾ ਫੰਡ ਕਰਕੇ ਕਰ ਰਹੇ ਕਰ ਹੀ ਰਹੇ ਨੇ।
ਜੀ।
ਸਾਡਾ ਜਿਹੜਾ ਤਕਰੀਬਨ ਖਰਚਾ ਸੱਠ ਤੋਂ ਇੱਕ ਲੱਖ ਰੁਪਇਆ ਮਹੀਨਾ ਆ ਰਿਹਾ ਹੈਗਾ, ਤੁਹਾਨੂੰ ਮੈਂ ਦੱਸ ਦੇ ਲੱਗੀ ਸਮਝ।
ਜੀ। ਜੀ।
ਤੇ ਸਭ ਤੋਂ ਵੱਡਾ ਉਪਰਾਲਾ ਹੈ ਕਿ ਇੱਥੇ ਤੁਸੀਂ ਆ ਕੇ ਦੇਖੋ, ਜਾ ਕੇ ਮਰੀਜ਼ਾਂ ਨੂੰ ਪੁੱਛੋ, ਇਹ ਪਰਮਾਤਮਾ ਦਾ ਜਿੰਦੇ ਜਾਗਦੇ ਜਿਹੜੇ ਚਲਦੇ ਫਿਰਦੇ ਇਨਸਾਨ ਹੈ, ਉਹ ਮੰਦਿਰ ਹੈ।
ਜੀ। ਨਮਸਕਾਰ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ Punjab Aab Tak news ਤੇ ਮੈਂ ਤੁਹਾਡੇ ਨਾਲ ਅਮਿਤ ਕੁਮਾਰ। ਅੱਜ ਤੁਹਾਨੂੰ ਲੁਧਿਆਣਾ ਦੀ ਇੱਕ ਇਹੋ ਜਿਹੀ ਜਗ੍ਹਾ ਤੇ ਲੈ ਕੇ ਚ ਪਹੁੰਚੇ ਹਾਂ ਜਿੱਥੇ ਡਾਇਲਸਿਸ ਜਿਹੜੀ ਹੈ ਪੂ- ਪੂਰੀ ਤਰ੍ਹਾਂ ਨਾਲ ਫ੍ਰੀ ਕੀਤੀ ਜਾਂਦੀ ਹੈ। ਇੱਥੇ ਤੁਹਾਨੂੰ ਨਾ ਤਾਂ ਕੋਈ ਡੋਨੇਸ਼ਨ ਬਾਕਸ ਨਜ਼ਰ ਆਊਗਾ ਔਰ ਨਾ ਹੀ ਇੱਥੇ ਕੈਸ਼ ਕਾਊਂਟਰ ਲੱਗਾ ਹੋਇਆ। ਸੋ ਜਿਨ੍ਹਾਂ ਨੇ ਇਹ ਡਾਇਲਸਿਸ ਸੈਂਟਰ ਜਿਹੜਾ ਸ਼ੁਰੂ ਕੀਤਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੇ ਜਿਹੜਾ ਇਹ ਉਪਰਾਲਾ ਸ਼ੁਰੂ ਕੀਤਾ, ਕਿਸ ਤਰ੍ਹਾਂ ਉਹਨਾਂ ਦੇ ਦਿਮਾਗ ਦੇ ਵਿੱਚ ਆਇਆ ਜਾਂ ਕਿਹਦੀ ਕਿਹਦੀ ਸਪੋਰਟ ਦੇ ਨਾਲ ਇਹ ਜਿਹੜਾ ਇਹਨਾਂ ਨੇ ਆਹ ਇੱਕ ਹਸਪੀਟਲ ਜਿਹੜਾ ਸ਼ੁਰੂ ਕੀਤਾ ਹੈਗਾ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਭ ਤੋਂ ਪਹਿਲੇ ਤਾਂ ਸਰ ਤੁਹਾਡਾ Punjab Aab Tak news ਤੇ ਅ, ਤੁਹਾਡਾ ਬਹੁਤ ਬਹੁਤ ਸਵਾਗਤ ਹੈਗਾ। ਸੋ ਸਰ, ਜਿਵੇਂ ਤੁਸੀਂ ਇੱਕ ਫ੍ਰੀ ਦੇ ਵਿੱਚ ਡਾਇਲਸਿਸ ਸੈਂਟਰ ਇੱਕ ਸ਼ੁਰੂ ਕੀਤਾ ਹੈਗਾ, ਇਹ ਮਤਲਬ ਕਿਸ ਤਰ੍ਹਾਂ ਤੁਹਾਡੇ ਦਿਮਾਗ ਦੇ ਵਿੱਚ ਉਪਰਾਲਾ ਆਇਆ ਤੇ ਕਿਹਦੀ ਸਪੋਰਟ ਦੇ ਨਾਲ ਇਹ ਸ਼ੁਰੂ ਹੋਇਆ?
ਪਹਿਲਾਂ ਤੁਹਾਨੂੰ ਮੈਂ ਦੱਸ ਦੇਵਾਂ, Deepak Garg, helpful N G O welfare society, ਨਰ ਸੇਵਾ ਨਾਰਾਇਣ ਸੇਵਾ ਡਾਇਲਸਿਸ ਸੈਂਟਰ ਇੱਕ ਇਹੋ ਜਿਹਾ ਡਾਇਲਸਿਸ ਸੈਂਟਰ ਹੈ, ਇਹਦੇ 'ਚ ਕੋਈ ਕੈਸ਼ ਕਾਊਂਟਰ ਨਹੀਂ ਹੈਗਾ।
ਜੀ।
ਇੱਥੇ ਤੱਕ ਇਹਦੀ ਕੰਟੀਨ ਵੀ ਫ੍ਰੀ ਹੈ।
ਜੀ।
ਟੋਟਲ ਵੀਹ ਮਸ਼ੀਨਾਂ ਲੱਗੀਆਂ ਨੇ।
ਜੀ।
ਟੈਕਨੋਲੋਜੀ ਦੇ ਨਾਲ ਇੰਡੀਆ ਦਾ ਪਹਿਲਾ ਡਾਇਲਸਿਸ ਸੈਂਟਰ ਹੈ।
ਜੀ।
ਟੈਕਨੋਲੋਜੀ ਨਾਲ ਕਿਉਂ ਕਹਿ ਰਿਹਾ ਪਹਿਲਾ ਡਾਇਲਸਿਸ? ਇਹਦੇ 'ਚ ਪੰਜ ਫਿਲਟਰ, ਡਬਲ ਫਿਲਟਰ ਵਾਲੀ ਮਸ਼ੀਨਾਂ ਲੱਗੀਆਂ ਨੇ, ਜਿਹੜੀ ਕਿ ਕਿਸੇ ਵੀ ਫ੍ਰੀ ਡਾਇਲਸਿਸ ਸੈਂਟਰ 'ਚ ਨਹੀਂ ਲੱਗੀ।
ਜੀ। ਜੀ।
ਪੰਜਾਬ 'ਚ ਕਿਸੇ ਵੀ ਪ੍ਰਾਈਵੇਟ ਹਸਪਤਾਲ 'ਚ ਇਹ ਪੰਜ ਮਸ਼ੀਨਾਂ ਨਹੀਂ ਹੈਗੀਆਂ।
ਜੀ।
ਔਰ ਫਿਰ ਸਾਡੇ ਕੋਲ ਤਾਂ ਹੈਗੀਆਂ ਤੇ ਅਸੀਂ ਫ੍ਰੀ ਸੇਵਾ ਦੇ ਰਹੇ ਹਾਂ।
ਜੀ।
ਜਿਹੜਾ ਤੁਸੀਂ ਕਹਿ ਰਹੇ ਉਪਰਾਲਾ ਕਿਉਂ ਕੀਤਾ, ਛੇ ਸਾਲ ਤੋਂ ਸਾਡੀ ਇਹ ਸੰਸਥਾ ਚੱਲ ਰਹੀ ਹੈਗੀ।
ਜੀ।
ਛੇ ਸਾਲ ਤੋਂ ਜਿਹੜੀ ਸੰਸਥਾ ਚੱਲ ਰਹੀ ਹੈ, ਕੋਵਿਡ ਵੀ, ਕੋਵਿਡ 'ਚ ਅਸੀਂ ਲੰਗਰ ਦੀ ਸੇਵਾ ਤਕਰੀਬਨ ਰੋਜ਼ ਦੀ ਚਾਰ ਪੰਜ ਹਜ਼ਾਰ ਬੰਦਿਆਂ ਦਿੱਤੀ।
ਜੀ।
ਸੈਕਿੰਡ 'ਚ ਅਸੀਂ ਆਕਸੀਜਨ ਦੀ ਤਕਰੀਬਨ ਚਾਲੀ ਆਕਸੀਜਨ ਸਿਲੰਡਰ ਅਤੇ ਪੰਤਾਲੀ ਮਸ਼ੀਨਾਂ ਜਿਹੜੇ ਕੰਸਟਰੇਟਰ ਸਾਡੇ ਕੋਲ ਸੀ।
ਜੀ।
ਬੱਚੇ ਪੜ੍ਹ ਰਹੇ ਨੇ, ਤਕਰੀਬਨ ਇੱਕ ਸੌ ਪੱਚੀ ਬੱਚੇ ਪੜ੍ਹ ਰਹੇ ਨੇ, ਸੀ ਏ ਕਰ ਰਹੇ ਨੇ, ਡਿਗਰੀਆਂ ਕਰ ਰਹੇ ਨੇ।
ਜੀ। ਜੀ। ਜੀ।
ਉਸ ਤੋਂ ਬਾਅਦ ਦੋ ਬੱਚੇ ਆਪਣਾ, ਇੱਕ ਬੱਚੀ ਡਾਕਟਰੀ ਕਰ ਰਹੀ ਹੈ, ਇੱਕ ਯੂ ਪੀ ਐਸ ਸੀ ਕਰ ਰਹੀ ਹੈ, ਆਈ ਪੀ ਐਸ ਬਣ ਰਹੀ ਹੈ ਕੁੜੀ।
ਜੀ। ਜੀ।
ਅਤੇ ਇਹ ਸੇਵਾ ਨਿਰੰਤਰ ਚੱਲ ਰਹੀਆਂ ਨੇ ਸਾਡੇ ਮੈਂਬਰਾਂ ਦੇ ਸਹਿਯੋਗ ਨਾਲ।
ਜੀ।
ਆਹ ਜਿਹੜਾ ਡਾਇਲਸਿਸ ਸੈਂਟਰ ਵੀ ਹੈ, ਇਹ ਲੁਧਿਆਣੇ 'ਚ ਪੰਚਮ ਹੋਸਪਿਟਲ ਨੀਅਰ ਸਰਕਾਰੀ ਹਸਪਤਾਲ, ਮਿੰਨੀ ਹਸਪਤਾਲ, ਉਹਦੀ ਸੈਕਿੰਡ ਫਲੋਰ 'ਤੇ ਹੈ।
ਜੀ। ਜੀ।
ਅੱਜ ਅਸੀਂ ਕਿਡਨੀ ਵਰਲਡ ਡੇ ਵਾਲੇ ਦਿਨ ਅਸੀਂ ਲਿਫਟ ਦੀ ਓਪਨਿੰਗ ਕੀਤੀ ਹੈ ਕਿ ਮਰੀਜ਼ਾਂ ਨੂੰ ਲਿਫਟ ਦੀ ਸੁਵਿਧਾ ਮਿਲ ਜਾਏ।
ਜੀ। ਜੀ। ਜੀ।
ਤੁਹਾਨੂੰ ਮੈਂ ਇੱਕ ਗੱਲ ਦੱਸ ਦੇਵਾਂ ਮੇਰੇ ਦੋਸਤੋ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਦੇਖੋ ਇੱਕ ਇਹੋ ਜਿਹਾ ਡਾਇਲਸਿਸ ਸੈਂਟਰ ਹੈ ਜਿੱਥੇ ਵੀਡੀਓ ਜਾਊਗੀ ਜਾਂ ਤੁਹਾਡੀ ਕੋਈ ਵੀਡੀਓ ਸ਼ੇਅਰ ਕਰਦਾ ਹੈਗਾ, ਕੋਈ ਮਰੀਜ਼ ਆਉਂਦਾ ਹੈ, ਸ਼ੇਅਰ ਕਰਨ ਨਾਲ ਨੂੰ ਪੁੰਨ ਮਿਲਣਾ, ਸਾਨੂੰ ਤਾਂ ਨਹੀਂ ਮਿਲਣਾ।
ਜੀ। ਜੀ। ਜੀ, ਬਿਲਕੁਲ ਸਹੀ ਗੱਲ ਹੈ।
ਅਸੀਂ ਤਾਂ ਜੋ ਕਹਿਣਾ ਸੀ ਕਹਿ ਤਾ।
ਜੀ।
ਕੋਈ ਦਾਨੀ ਸੱਜਣ ਤੁਹਾਡੀ ਸ਼ੇਅਰ ਕਰਨ ਤੋਂ ਆ ਜਾਵੇ, ਉਹਦਾ ਪੁੰਨ ਕਿਹਨੂੰ ਮਿਲਣਾ?
ਜੀ।
ਦਾਨੀ ਨੂੰ ਤਾਂ ਮਿਲਣਾ ਹੀ ਮਿਲਣਾ। ਤੁਸੀਂ ਪੋਸਟ ਸ਼ੇਅਰ ਕੀਤੀ, ਤੁਹਾਡੇ ਥਰੂ ਆ ਰਿਹਾ।
ਜੀ।
ਸਾਡੇ ਮੈਂਬਰਾਂ ਨੇ ਤਾਂ ਇਕੱਠਾ ਜਿਹੜਾ ਫੰਡ ਕਰਕੇ ਕਰ ਰਹੇ ਕਰ ਹੀ ਰਹੇ ਨੇ।
ਜੀ।
ਸਾਡਾ ਜਿਹੜਾ ਤਕਰੀਬਨ ਖਰਚਾ ਸੱਠ ਤੋਂ ਇੱਕ ਲੱਖ ਰੁਪਇਆ ਮਹੀਨਾ ਆ ਰਿਹਾ ਹੈਗਾ, ਤੁਹਾਨੂੰ ਮੈਂ ਦੱਸ ਦੇ ਲੱਗੀ ਸਮਝ।
ਜੀ। ਜੀ।
ਅਤੇ ਸਭ ਤੋਂ ਵੱਡਾ ਉਪਰਾਲਾ ਹੈ ਕਿ ਇੱਥੇ ਤੁਸੀਂ ਆ ਕੇ ਦੇਖੋ, ਜਾ ਕੇ ਮਰੀਜ਼ਾਂ ਨੂੰ ਪੁੱਛੋ, ਇਹ ਪਰਮਾਤਮਾ ਦਾ ਜਿੰਦੇ ਜਾਗਦੇ ਜਿਹੜੇ ਚਲਦੇ ਫਿਰਦੇ ਇਨਸਾਨ ਹੈ, ਉਹ ਮੰਦਿਰ ਹੈ।
ਜੀ, ਬਿਲਕੁਲ ਸਹੀ ਹੈ।
ਤੁਹਾਨੂੰ ਮੈਂ ਦੱਸ ਰਿਹਾ, ਅਸੀਂ ਧਾਰਮਿਕ ਵੀ ਹੈ, ਸੋਸ਼ਲ ਵੀ ਹੈ, ਮੈਂ ਉਹਨਾਂ ਨੂੰ ਆਗਾਹ ਕਰ ਰਿਹਾ।
ਜੀ।
ਹੁਣ ਸਾਡੇ ਕੋਲ ਸਾਰਾ ਕੁਛ ਹੈ, ਮੰਦਰ, ਗੁਰਦੁਆਰੇ, ਮਸਜਿਦ, ਚਰਚ, ਪਰਮਾਤਮਾ ਨੇ ਬੜੇ ਦੇ ਦਿੱਤੇ।
ਜੀ।
ਹੁਣ ਇਨਸਾਨੀਅਤ ਦੀ ਸੇਵਾ ਨਾਲ ਇਹੋ ਜਿਹੇ ਲੋਕਾਂ ਦੀ ਸੇਵਾ ਕਰੀਏ ਆਪਾਂ, ਜਿੱਥੇ ਮੰਦਰ, ਗੁਰਦੁਆਰਾ, ਕੋਈ ਮੰਦਰ, ਚਰਚ ਵੀ ਹੈਗੇ ਨਾ ਨੇੜੇ ਤੇੜੇ, ਇੱਕ ਇੱਕ ਮੁਹੱਲੇ 'ਚ ਇਹੋ ਜਿਹੇ ਕੰਮ ਕਰੀਏ।
ਜੀ। ਜੀ। ਜੀ।
ਛੋਟੇ ਛੋਟੇ ਹਸਪਤਾਲ ਵੀ ਖੋਲ੍ਹ ਦਈਏ, ਦਸ ਦਸ ਪੰਜ ਪੰਜ ਬੈੱਡ ਦੇ, ਪੰਜ ਪੰਜ ਬੈੱਡ ਦੇ ਇੱਕ ਡਾਇਲਸਿਸ ਸੈਂਟਰ ਵੀ ਖੋਲ੍ਹ ਦਈਏ ਇੱਕ ਇੱਕ ਏਰੀਏ 'ਚ, ਲੋਕਾਂ ਨੂੰ ਨਿਜਾਤ।
ਜੀ। ਬਿਲ
ਸਰਕਾਰਾਂ ਨੇ ਜੋ ਕਰਨਾ ਕਰੀ ਜਾਵੇ, ਆਪਾਂ ਨੂੰ ਕੋਈ ਲੈਣ ਦੇਣ ਨਹੀਂ, ਉਹਨਾਂ ਨੇ ਇਸ ਤਰ੍ਹਾਂ ਰਹਿਣਾ, ਮੈਂ ਉਹਨਾਂ ਨੂੰ ਕੁਛ ਨਹੀਂ ਕਹਿ ਰਿਹਾ ਹੈਗਾ।
ਜੀ। ਜੀ। ਜੀ।
ਅਤੇ ਇਸ ਕਰਕੇ ਸਾਡੇ ਕੋਈ ਰਾਈਟ ਹੈਗੇ ਆ ਇਨਸਾਨੀਅਤ ਦੇ ਨਾਤੇ, ਉਹ ਕਰਨੇ ਚਾਹੀਦੇ।
ਜੀ।
ਤੁਹਾਨੂੰ ਮੈਂ ਦੱਸ ਰਿਹਾ, ਜਿਹੜੀ ਆਮ ਜਿਹੜੀ ਮਸ਼ੀਨ ਹੈ, ਉਹਦਾ ਇੱਕ ਮਰੀਜ਼ ਦਾ ਖਰਚਾ ਮਹੀਨੇ ਦਾ ਤੀਹ ਹਜ਼ਾਰ ਰੁਪਇਆ।
ਜੀ। ਜੀ।
ਜਿਹੜੀ ਦੂਜੀ ਵੱਡੀ ਮਸ਼ੀਨ ਹੈ ਡਬਲ ਫਿਲਟਰ, ਅੱਸੀ ਹਜ਼ਾਰ ਰੁਪਇਆ ਖਰਚਾ ਹੈ।
ਜੀ।
ਤੁਸੀਂ ਇਹ ਦੇਖੋ, ਤਕਰੀਬਨ ਵੀਹ ਮਸ਼ੀਨਾਂ 'ਤੇ ਹਜ਼ਾਰ ਪਲੱਸ ਡਾਇਲਸਿਸ ਹੋ ਰਹੀ ਹੈ।
ਜੀ।
ਲੋਕਾਂ ਦਾ ਕਿੰਨਾ ਰੁਪਈਆ ਬਚ ਰਿਹਾ?
ਜੀ।
ਕੋਈ ਬਚਾ ਰਿਹਾ? ਕੋਈ ਸੰਸਥਾ ਇਹੋ ਜਿਹੀ ਬਚਾ ਰਹੀ ਹੋ ਤਾਂ ਦੱਸੋ ਮੈਨੂੰ।
ਜੀ।
ਕੋਈ ਪ੍ਰਾਈਵੇਟ ਹਸਪਤਾਲ, ਸਰਕਾਰੀ ਹਸਪਤਾਲ, ਕੋਈ ਜੋ ਵੀ ਹੈਗੇ, ਕੋਈ ਹੈ ਦੱਸੋ।
ਜੀ। ਜੀ।
ਇਹ ਪਰਮਾਤਮਾ ਦਾ ਨਰਾਇਣ ਦਾ ਘਰ ਹੈ, ਨਰ ਸੇਵਾ ਨਾਰਾਇਣ ਸੇਵਾ, ਡਾਇਲਸਿਸ ਸੈਂਟਰ, ਇਹ ਪਰਮਾਤਮਾ ਦਾ ਘਰ ਹੈ।
ਜੀ।
ਇੱਥੇ ਤਾਂ ਆ ਕੇ ਜਿਹੜਾ ਬੰਦਾ ਕੋਈ ਮੰਗਦਾ, ਮੰਨਤ ਮੰਗਦਾ, ਉਹ ਵੀ ਪੂਰੀ ਹੁੰਦੀ ਹੈ, ਕਿਉਂਕਿ ਅਸਲੀ ਘਰ ਤਾਂ ਪਰਮਾਤਮਾ ਦਾ ਇਹ ਹੈ।
ਜੀ।
ਚਲਦੀ ਫਿਰਦੀਆਂ ਜਿਹੜੀ ਤਸਵੀਰਾਂ ਨੇ ਆਹ ਹੈ।
ਜੀ, ਬਿਲਕੁਲ ਸਹੀ ਹੈ, ਬਿਲਕੁਲ।
ਪਰਮਾਤਮਾ ਜੇ ਮਿਲੂਗਾ ਇੱਥੇ ਮਿਲਣਾ, ਕਿਸ ਰੂਪ 'ਚ ਆ ਜਾਵੇ ਇਹ ਮੇਰਾ ਪਰਮਾਤਮਾ ਜਾਣਦਾ ਹੈਗਾ।
ਜੀ। ਜੀ।
ਔਰ ਫਿਰ ਪਰਮਾਤਮਾ ਨੂੰ ਤੁਸੀਂ ਕੀ ਦੇ ਲਓਗੇ? ਅਗਲੇ ਕਹਿੰਦੇ ਅਸੀਂ ਆਹ ਕਰਤਾ, ਉਹ ਕਰਤਾ ਜੀ, ਆਹ ਕੁਛ ਨਹੀਂ ਦੇ ਸਕਦੇ। ਉਹ ਪਰਮਾਤਮਾ ਨੇ ਤੁਹਾਨੂੰ ਦਿੱਤਾ, ਪਰਮਾਤਮਾ ਨੂੰ ਜੇ ਦੇਣਾ ਆਪਣੀ ਭਗਤੀ ਦਿਓ।
ਜੀ। ਜੀ।
ਦਿਲ ਦੀ ਭਗਤੀ ਦਿਓ, ਧਰਮ ਦੇ ਕੰਮ ਕਰੋ।
ਬਿਲਕੁਲ ਸਹੀ।
ਮੈਂ ਨਹੀਂ ਕਰੋ, ਧਰਮ ਦੇ ਕੰਮ ਕਰੋ।
ਜੀ। ਜੀ।
ਧਰਮ ਦੇ ਕੰਮ 'ਚ ਜੇ ਦਸ ਰੁਪਏ ਦੇ ਰਹੇ, ਦੋ ਰੁਪਏ ਦਿਓ, ਅੱਠ ਰੁਪਏ ਇਹੋ ਜਿਹੇ ਲੋਕਾਂ ਨੂੰ ਦਿਓ ਨਾ।
ਜੀ।
ਹੁਣ ਤਾਂ ਇਹਨਾਂ ਨੂੰ ਲੋੜ ਹੈ। ਪਰਮਾਤਮਾ ਨੇ ਸਾਡੇ ਧਰਮਾਂ ਸਥਲਾਂ 'ਚ ਬੜਾ ਰੁਪਈਆ, ਅਰਬਾਂ ਖਰਬਾਂ ਹਰ ਇੱਕ ਧਰਮ 'ਚ ਦਿੱਤਾ ਹੈਗਾ।
ਜੀ।
ਉਹਨਾਂ ਦਾ ਰਾਈਟ ਹੈ ਹਸਪਤਾਲ ਖੋਲ੍ਹਣ, ਐਜੂਕੇਸ਼ਨ ਖੋਲ੍ਹਣ।
ਜੀ।
ਔਰ ਖਾਸ ਕਰਕੇ ਮੈਂ ਆਪਣੀ ਧਾਰਮਿਕ ਸੰਸਥਾ ਡੇਰੇ ਵਾਲੇ ਜਾਂ ਇੰਨੇ ਉਹਨਾਂ ਨੂੰ ਵੀ ਕਹਿ ਰਿਹਾ, ਤੁਹਾਡੇ ਕੋਲ ਬਹੁਤ ਰੁਪਈਆ ਹੈਗਾ, ਰੁਪਈਆ ਜੋੜ ਜੋੜ ਕੇ ਚਲੇ ਜਾਂਦੇ ਨੇ, ਫਿਰ ਸੰਸਥਾ ਦੂਸਰੀ ਸੰਭਾਲ ਲੈਂਦੀ ਹੈ, ਤੁਹਾਡੇ ਲੇਖੇ ਵੀ ਨਹੀਂ ਲੱਗਦੇ, ਫਿਰ ਉਹ ਪਾਪ ਹੀ ਕਰਕੇ ਜਾਂਦੇ ਨੇ ਅੱਗੇ।
ਜੀ।
ਇਹੋ ਜਿਹੇ ਖੋਲ੍ਹੋ ਨਾ ਸਕੂਲ, ਇਹੋ ਜਿਹੇ ਹਸਪਤਾਲ ਫਰੀ ਦਿਓ ਸਮਾਜ ਨੂੰ। ਉੱਪਰ ਬੈਠ ਕੇ, ਸੁਰਗ 'ਚ ਬੈਠ ਕੇ ਦੇਖੋਗੇ ਵਧੀਆ ਕੰਮ ਹੋ ਰਿਹਾ, ਦੇਖੋ ਸੰਤੁਸ਼ਟੀ ਲੋਕਾਂ ਨੂੰ ਮਿਲਦੀ ਹੈ। ਇਹੋ ਜਿਹੇ ਕੰਮ ਕਰਕੇ ਜਾਓ। ਮੇਰੀ ਗੱਲ ਕਈਆਂ ਧਰਮ ਪ੍ਰੇਮੀਆਂ ਨੂੰ ਬੁਰੀ ਲੱਗਦੀ ਲੱਗੀ ਜਾਵੇ, ਮੈਨੂੰ ਕੋਈ ਲੈਣ ਦੇਣ ਨਹੀਂ ਹੈਗਾ।
ਜੀ।
ਧਰਮ ਮੈਂ ਧਰਮ ਪ੍ਰੇਮੀ ਮੈਂ ਵੀ ਹੈਗਾ, ਧਰਮ ਮੈਂ ਵੀ ਕਰਦਾ, ਪੂਜਾ ਪਾਠ ਮੈਂ ਵੀ ਕਰਦਾ, ਇਹੋ ਜਿਹੇ ਨਹੀਂ ਮੈਂ ਨਾਸਤਿਕ ਨਹੀਂ ਹੈਗਾ।
ਜੀ। ਜੀ।
ਅਤੇ ਆਪਣੀ ਥੋੜ੍ਹੇ ਜਿਹੇ ਰੂਟੀਨ ਬਦਲੋ। ਧਰਮ ਪ੍ਰੇਮੀ, ਸਮਾਜ ਸੇਵਕ, ਪੋਲੀਟੀਸ਼ਨ ਜਿਹੜੇ ਹੈਗੇ, ਚਲੋ ਉਹਨਾਂ ਨੂੰ ਤਾਂ ਕਹਿਣਾ ਨਾ ਕਹਿਣਾ ਬੇਕਾਰ ਹੈ। ਆਹ ਹੁਣ ਇਲੈਕਸ਼ਨ ਹੋ ਰਹੇ ਨੇ, ਦੇਖਿਓ ਦਾਰੂਆਂ ਅਤੇ ਹੋਰ ਸਮਾਨ ਬੜੇ ਲੋਕਾਂ ਨੇ ਇਕੱਠੇ ਕਰ ਲੈਣੇ, ਫਿਰ ਕਹਿਣਾ ਸਰਕਾਰ ਨਹੀਂ ਵਧੀਆ।
ਜੀ।
ਉਹ ਪਤੰਦਰੋ, ਕੁਛ ਆਪਣੇ ਆਪ ਤਾਂ ਛੱਡੋ, ਆਹ ਭੀਖ ਮੰਗਣੀਆਂ ਛੱਡ ਦਿਓ, ਆਹ ਦਾਰੂਆਂ ਆਟਾ ਆਹ ਦੇ ਦਿਓ, ਜਿਹੜਾ ਨਾ ਭੀਖ ਮੰਗਣਾ ਛੱਡ ਦੋਗੇ, ਵਧੀਆ ਸਰਕਾਰ ਆਊ, ਉਹਨਾਂ ਕੋਲ ਮੰਗੋ।
ਜੀ।
ਜਿਹੜਾ ਆਉਂਦਾ ਤੁਹਾਡੇ ਕੋਲ ਪੋਲੀਟੀਸ਼ਨ, ਦੱਸੋ ਵੀ ਕੀ ਦੇ ਰਹੇ ਹੋ? ਹਸਪਤਾਲ ਦਿਓ, ਐਜੂਕੇਸ਼ਨ ਦਿਓ, ਆਹ ਮੰਗੋ।
ਜੀ।
ਤੁਸੀਂ ਸ਼ਰਾਬਾ ਖਰਾਬਾ ਨਸ਼ਾ ਮੰਗ ਕੇ ਬੇੜਾ ਗਰਕ ਕਰਤਾ ਸਮਾਜ ਦਾ।
ਜੀ।
ਸਭ ਤੋਂ ਵੱਡੀ ਗੱਲ ਲੀਡਰ ਦੀ ਥਾਂ ਤੇ ਲੀਡਰ ਤਾਂ ਹੈਗੇ ਜਿਹੜੇ ਹੈਗੇ, ਚਲੋ ਮੈਂ ਨਹੀਂ ਕਹਿੰਦਾ ਉਹਨਾਂ ਬਾਰੇ, ਜਿਹੜੀ ਸਾਡੀ ਪਬਲਿਕ ਹੈ ਉਹ ਵੀ ਆਪਣੇ ਆਪ ਤੋਂ ਗਿਰ ਗਈ ਹੈ, ਉਹਨੂੰ ਸੁਧਾਰਨ ਦੀ ਲੋੜ ਹੈ।
ਜੀ। ਜੀ। ਜੀ।
ਆ ਮੇਰੀ ਵੀਡੀਓ ਸੁਣ ਕੇ ਥੋੜ੍ਹੀ ਜਿਹੀ ਅਕਲ ਲੈ ਲਿਓ।
ਜੀ। ਜੀ।
ਕਈ ਬੰਦੇ ਮੈਨੂੰ ਗਾਲਾਂ ਵੀ ਕੱਢਣਗੇ, ਯਾਰ ਬਕਵਾਸ ਕਰਦਾ।
ਜੀ।
ਤੁਸੀਂ ਕੱਢੀ ਜਾ, ਮੈਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ। ਮੈਂ ਜੋ ਕਹਿਣਾ ਸੀ ਕਹਿ ਤਾ ਤੁਹਾਡੇ ਚੈਨਲ ਦੇ ਮਾਧਿਅਮ।
ਜੀ। ਜੀ।
ਜੇ ਐਤਕੀ ਇਲੈਕਸ਼ਨ ਆ ਰਹੇ ਨੇ, ਵਧੀਆ ਕੈਂਡੀਡੇਟ ਨੂੰ ਚੁਣਿਓ, ਉਹਨੂੰ ਕਿਹਾ ਹਸਪਤਾਲ ਦਿਓ, ਐਜੂਕੇਸ਼ਨ ਦਿਓ, ਸਾਡਾ ਜਿਹੜਾ ਹੈਗਾ ਕੋਈ ਸਾਨੂੰ ਕਿਸੇ ਮਕਾਨ ਹੈਗਾ, ਜਿਵੇਂ ਲੋਕੀ ਦੇ ਰਹੇ, ਸਰਕਾਰਾਂ ਬਾਕੀ ਦੇ ਰਹੀ ਹੈ, ਉਹਨੂੰ ਕਹੋ ਦਿਓ, ਕਿਉਂ ਨਹੀਂ ਦੇ ਰਹੇ ਹੋ?
ਜੀ। ਜੀ।